ਬਹੁਤ ਹੀ ਖੁਸ਼ੀ ਵਾਲਾ ਦਿਨ, ਬੜਾ ਭਾਗਾਂ ਵਾਲਾ ਦਿਨ ਇਸ ਪਿੰਡ ਵਾਸਤੇ, ਪਿੰਡ ਖੜਕ ਸਿੰਘ ਵਾਲਾ ਤੇ ਸਮੁੱਚੀ ਸੰਗਤ, ਸਾਰਾ ਵਿਹੜਾ, ਸਾਰਾ ਨਗਰ, ਸਾਰੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸਾਰੇ ਨਗਰ ਨੂੰ ਮੁਬਾਰਕਬਾਦ, ਕਿਉਂਕਿ ਗੁਰੂ ਰਵਿਦਾਸ ਜੀ ਦਾ ਛੇ ਸੌ ਅਠਤਾਲੀਵਾਂ ਜਨਮ ਦਿਹਾੜਾ ਇਹ ਮਨਾ ਰਹੇ ਹਾਂ ਆਪਾਂ। ਮੈਂ ਕਹਿੰਦਾ ਵੀ ਜਿਹੜੀਆਂ ਕੌਮਾਂ ਉਹਨਾਂ ਸਾਡੇ ਗੁਰੂਆਂ ਪੀਰਾਂ ਨੂੰ ਯਾਦ ਰੱਖਦੀਆਂ, ਉਹਨਾਂ ਯੋਧਿਆਂ ਨੂੰ ਯਾਦ ਰੱਖਦੀਆਂ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹੈ। ਤੇ ਮੈਂ ਅੱਜ ਨਵੀਂ ਨੌਜਵਾਨ ਪੀੜ੍ਹੀ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਦੱਸੇ ਹੋਏ ਪੂਰਨੇ ਤੇ ਚੱਲੀਏ, ਜੋ ਸ੍ਰੀ ਗੁਰੂ ਰਵਿਦਾਸ ਜੀ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਇੱਕ ਇਹਦਾ ਸਬੂਤ ਦਈਏ ਤੇ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲੀਏ। ਇੱਕ ਵਾਰੀ ਫੇਰ ਸਾਰੇ ਨਗਰ ਨੂੰ ਵਧਾਈ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਬਹੁਤ ਵੱਡਾ ਦਿਹਾੜਾ। ਛੇ ਸੌ ਅਠਤਾਲੀ ਸਾਲ ਪਹਿਲਾਂ ਸ੍ਰੀ ਗੁਰੂ ਰਵਿਦਾਸ ਜੀ ਨੇ ਨੇ ਜਨਮ ਲਿਆ ਔਰ ਸਾਡੇ ਲੋਕਾਂ ਨੂੰ ਸੇਧ ਦਿੱਤੀ। ਉਹ ਮੈਂ ਫਿਰ ਇੱਕ ਵਾਰੀ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਦਾ। ਸਾਰੀਆਂ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ ਵੀਰ, ਇੱਕ ਵਾਰੀ ਜ਼ਰੂਰ ਕਹੂੰਗਾ ਵੀ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਵਾਹਿਗੁਰੂ। ਠੀਕ ਹੈ।
ਸਾਰਾ ਕਮੇਟੀ ਦਾ ਸਹਿਯੋਗ, ਸਾਰਾ ਪਿੰਡ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਜੀ। ਹਾਂਜੀ, ਇਹ ਹਰੇਕ ਸਾਲ ਮਨਾਉਂਦੇ ਆ ਜੀ।
ਤਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਈ ਸੀ ਨਾ, ਤਾਂ ਸਾਰੇ ਜਿਹੜੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸੇਵਾ ਕੀਤੀ ਗਈ ਹੈ।
ਹਾਂਜੀ। ਹਾਂਜੀ ਹਾਂਜੀ, ਜੀ ਸਦਕੇ ਵਧੀਆ ਸੇਵਾ ਕੀਤੀ ਹੈ ਜੀ, ਪਿੰਡ ਦੇ ਸਹਿਯੋਗ ਨਾਲ ਸਾਰਾ ਕੁਝ।
ਤਾਂ ਸਾਰਾ ਇਹ ਪਿੰਡ ਵਾਸੀ ਪਹੁੰਚੇ ਸੀਗੇ?
ਹਾਂਜੀ ਹਾਂਜੀ, ਸਾਰੇ ਪਹੁੰਚੇ ਜੀ।
ਮੈਂ ਕਿਹਾ ਕਿਹੋ ਜਿਹਾ ਲੱਗਦਾ ਹੈ ਨਾ ਜਦੋਂ ਦਿਨ ਆਉਂਦੇ ਬਾਬਾ ਜੀ ਦੇ ਆਉਣਾ, ਤੁਹਾਨੂੰ ਕਿੰਨੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਹੈ, ਸਾਰੇ ਸਾਰੇ ਇਸ ਨਗਰ ਨੇ ਬਹੁਤ ਖੁਸ਼ੀ ਮਨਾਈ ਹੈ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਮਿਲਦਾ ਇੱਥੇ ਆਪਾਂ ਨੂੰ?
ਸੰਦੇਸ਼ ਤਾਂ ਇਹ ਜਿਵੇਂ ਬਸ ਕਹਿੰਦੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਜੀ, ਇਹ ਇੱਕ ਦਾਨ ਪੁੰਨ ਹੁੰਦੀ ਰਹੇ- ਕਰਨੇ ਚਾਹੀਦੇ ਜੀ ਹਰੇਕ।
ਲੱਗਦਾ ਹੈ ਸ੍ਰੀ ਗੁਰੂ ਰਵਿਦਾਸ ਜੀ ਨੇ ਜਿਹੜਾ ਆਪਣੇ ਹੱਕ ਸੀ ਨਾ, ਆਪਣੇ ਅਧਿਕਾਰ ਸੀ, ਉਹਨਾਂ ਨੂੰ ਜਾਣੂ ਕਰਵਾਇਆ, ਠੀਕ ਹੈ, ਆਪਾਂ ਬੋਲਣ ਜੋਗੇ ਕੀਤਾ, ਠੀਕ ਹੈ ਆਪਾਂ ਅੱਜ ਉਹਨਾਂ ਦੀ ਬਦੌਲਤ ਆਪਾਂ ਖੜੇ ਹਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਬਦੌਲਤ ਹੀ ਖੜੇ ਆ ਜੀ ਅੱਜ ਇਹਦੇ।
ਤਾਂ ਕੀ ਕਹਿਣਾ ਚਾਹੋਗੇ ਸਮੂਹ ਪਿੰਡ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਸ ਵਧੀਆ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਜੀ, ਇਹ ਕੰਮ ਹਰ ਸਾਲ ਦੀ ਤਰ੍ਹਾਂ ਜਿਵੇਂ ਅਸੀਂ ਅਹ, ਸਾਡੀ ਕਮੇਟੀ ਰਲ ਕੇ ਬਣਾਉਂਦੀ ਹੈ ਹਰੇਕ ਪਿੰਡ ਪਿੰਡ।
ਦਿਨ ਨੂੰ ਮਨਾਇਆ ਜਾਵੇ ਨਾ ਸਾਰੇ ਸੰਗਤ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ।
ਮਹਾਰਾਜ ਕੀ ਜੈ। ਬਹੁਤ ਖੁਸ਼ੀ ਹੈ ਜੀ ਸਾਰੀਆਂ ਸੰਗਤਾਂ ਨੂੰ। ਛੇ ਸੌ ਅੜਤਾਲੀਵਾਂ ਪ੍ਰਕਾਸ਼ ਪੁਰਬ ਮਨਾਇਆ ਗਿਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ ਜੀ। ਤਿੰਨ ਦਿਨ ਹੋ ਗਏ, ਬਹੁਤ ਬਹੁਤ ਸੇਵਾ ਕੀਤੀ ਹੈ ਸਾਰੀਆਂ ਸੰਗਤਾਂ ਨੇ। ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਗੁਰੂ ਰਵਿਦਾਸ ਮਹਾਰਾਜ ਜੀ ਚੜ੍ਹਦੀ ਕਲਾ ਚ ਰੱਖਣ, ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ। ਤਿੰਨ ਦਿਨ ਹੋ ਗਏ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ। ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜ- ਸਾਰੀਆਂ ਸੰਗਤਾਂ ਨੇ ਬਹੁਤ ਬਹੁਤ ਸੇਵਾ ਕੀਤੀ ਹੈ। ਸਾਨੂੰ ਮਾਣ ਹੈ ਕਿ ਅਸੀਂ ਗੁਰੂ ਰਵਿਦਾਸ ਜੀ ਦੇ ਅਹ, ਬੱਚੇ ਆ। ਸਾਨੂੰ ਗੁਰੂ ਰਵਿਦਾਸ ਜੀ ਨੇ ਅਹ, ਜੀਣਾ ਸਿਖਾਇਆ, ਮਤਲਬ ਹਾਂ ਕੋਈ ਭੇਦਭਾਵ ਨਹੀਂ ਹੈਗਾ।
ਕਿਸੇ ਵਿੱਚ ਵੀ। ਸਾਰੀਆਂ ਸੰਗਤਾਂ ਨੂੰ ਇਹੀ ਸਿਖਾਇਆ ਵੀ ਇਕੱਠੇ ਰਹੋ, ਇਕੱਠੇ ਵਰਤੋ, ਕੋਈ ਭੇਦਭਾਵ ਨਹੀਂ। ਸਾਨੂੰ ਬਹੁਤ ਬਹੁਤ ਮਾਣ ਆ ਵੀ ਅਸੀਂ ਰਵਿਦਾਸੀਆ ਸਿੱਖ ਹਾਂ।
ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਛੇ ਸੌ ਅਠਤਾਲੀਵਾਂ ਗੁਰਪੁਰਬ ਦਿਵਸ ਰਵਿਦਾਸ ਭਗਤ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਤਿੰਨ ਦਿਨਾਂ ਤੋਂ ਬਹੁਤ ਹੀ ਸਤਿਕਾਰ ਨਾਲ, ਬਹੁਤ ਹੀ ਸਤਿਕਾਰ ਨਾਲ ਸਾਰੀਆਂ ਜਗਤਾਂ, ਬੀਬੀਆਂ, ਬੱਚੇ ਸਾਰੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਗੁਰੂ ਜੀ ਨੇ ਸਾਨੂੰ ਦਿੱਤੇ ਗਏ ਉਪਦੇਸ਼ਾਂ ਦੇ ਚੱਲ ਰਹੇ ਹਾਂ ਜੀ ਅਸੀਂ। ਬਹੁਤ ਹੀ ਸਾਨੂੰ ਜੋਸ਼ ਨਾਲ, ਬਹੁਤ ਹੀ ਸਤਿਕਾਰ ਨਾਲ ਸਾਰੀ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਸਾਡੇ ਸਾਰੇ ਪਿੰਡ ਦੇ ਮਹਿਮਾਨ ਸਾਰੇ ਬਹੁਤ ਹੀ ਪਹੁੰਚੇ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸੰਗਤਾਂ ਸਾਰੇ ਪਿੰਡ ਦੀਆਂ ਪਹੁੰਚੀਆਂ ਨੇ, ਲਾਗੇ ਪਿੰਡ ਦੇ ਵੀ ਸੰਗਤਾਂ ਪਹੁੰਚੀਆਂ ਨੇ, ਬਾਹਰੋਂ ਸੱਜਣ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਸ੍ਰੀ ਗੁਰੂ ਅਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਅਸੀਂ ਅੱਜ ਪਿੰਡ ਖੜਕ ਸਿੰਘ ਵਾਲਾ ਦੇ ਵਿੱਚ ਤਿੰਨ ਦਿਨਾਂ ਤੋਂ ਬਾਬੇ ਜੀ ਦਾ ਬਾਬਾ ਜੀ ਦੀ ਅਰਦਾਸ ਯਾਦ ਦੇ ਵਿੱਚ ਅਹ, ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਬੀਬੀਆਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੇ ਸਾਰਿਆਂ ਨੇ ਬਹੁਤ ਸੇਵਾ ਕੀਤੀ। ਬਾਹਰੋਂ ਸੰਗਤਾਂ ਆਈਆਂ, ਪਹੁੰਚੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਗੁਰੂ ਆਪਣੇ ਬਾਬਾ ਰਵਿਦਾਸ ਜੀ ਦੇ ਉਪਦੇਸ਼ਾਂ ਤੇ ਚੱਲ ਰਹੇ ਹਾਂਗੇ ਤੇ ਉਹਨਾਂ ਦੇ ਆਏ ਮਤਲਬ ਉਹਨਾਂ ਦੇ ਜਿਹੜੇ ਪ੍ਰਕਾਸ਼ ਪੁਰਬ ਆਏ ਇਸੇ ਤਰ੍ਹਾਂ ਮਨਾਉਂਦੇ ਰਹਾਂਗੇ ਇੰਨੀ ਸ਼ਰਧਾ ਦੇ ਵਿੱਚ। ਉਹਨਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ ਹੈਗਾ ਹਨਾ ਵੀ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇੰਨਾ ਕੁਛ ਕਰ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਬਾਬਾ ਜੀ ਬਹੁਤ ਮਤਲਬ ਸ਼ੁਕਰਾਨਾ ਕਰਦੇ ਆ ਉਹਨਾਂ ਦਾ ਵੀ ਸਾਨੂੰ ਇੰਨਾ ਸੇਵਾ ਕਰਨ ਦਾ ਬਲ ਬਖਸ਼ਿਆ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਕੀ ਕਹਿਣਾ ਚਾਹੋਗੇ? ਹੁਣ ਬੜੇ ਬੜੇ ਬੱਚੇ ਨੇ ਨਾ, ਭੈਣਾਂ ਨੇ ਅੱਗੇ ਪੜ੍ਹ ਕੇ ਅੱਗੇ ਵਧਣ।
ਅਸੀਂ ਸਾਰੇ ਮਤਲਬ ਅਸੀਂ ਖੁਦ ਪੜ੍ਹ ਰਹੇ ਹਾਂਗੇ ਜਾਂ ਸਾਡੇ ਮਤਲਬ ਮਾਪਿਆਂ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਹੈਗਾ ਹਨਾ, ਉਹਨਾਂ ਨੇ ਸਾਨੂੰ ਇਹੀ ਗਿਆਨ ਦਿੱਤਾ ਹੈ ਵੀ ਸਾਰੇ ਗੁਰੂਆਂ ਭਗਤਾਂ ਦੀ ਸਾਰਿਆਂ ਦੀ ਸੇਵਾ, ਅਹ ਸਾਰਿਆਂ ਨੂੰ ਯਾਦ ਕਰੋ ਹਨਾ, ਵੀ ਉਹਨਾਂ ਦੇ ਦਿੱਤੇ ਉਪਦੇਸ਼ਾਂ ਦੀ ਪਾਲਣਾ ਕਰੋ। ਮੈਂ ਸਾਰੇ ਮਤਲਬ ਬ- ਅਹ ਜਿਹੜੇ ਸਾਡੇ ਆਸੇ-ਪਾਸੇ ਨੌਜਵਾਨ ਆ ਜਾਂ ਕੋਈ ਵੀ ਸਾਰੇ ਦੇਸ਼ ਦੇ ਵਿੱਚ ਨੌਜਵਾਨ ਆ, ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਜਿਵੇਂ ਸਾਡੇ ਪਿੰਡ ਦੇ ਮੁੰਡੇ ਇੰਨੀ ਸੇਵਾ ਕਰ ਰਹੇ ਆ ਗੁਰੂਆਂ ਜੀ ਦੀ ਯਾਦ ਦੇ ਵਿੱਚ ਹਨਾ, ਤੇ ਉਵੇਂ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਸਾਰੇ ਹਨਾ, ਤੇ ਆਪਣੇ ਗੁਰੂਆਂ ਪੀਰਾਂ ਨੂੰ ਯਾਦ ਕਰਦੇ ਰਿਹਾ ਕਰੋ ਤੇ ਇਸੇ ਤਰ੍ਹਾਂ ਮਤਲਬ ਸਾਰੇ ਸੇਵਾ ਕਰਦੇ ਰਿਹਾ ਕਰੋ ਤਾਂ ਜੋ ਉਹਨਾਂ ਨੂੰ ਸਰਧਾ ਭਾਵਨਾ ਬਖਸ਼ਿਸ਼ ਹੋਵੇ ਤੇ ਬਾ- ਜਿਹੜਾ ਬਾਬਾ ਰਵਿਦਾਸ ਜੀ ਆ ਉਹਨਾਂ ਦੇ ਉਹਨਾਂ ਦੇ ਚਰਨ ਅਹ ਆਪਣੇ ਚਰਨਾਂ ਦੇ ਨਾਲ ਉਹਨਾਂ ਨੂੰ ਜੋੜੀ ਰੱਖਣ, ਬਾਣੀ ਪੜ੍ਹਨ ਦਾ ਉਪਦੇਸ਼ ਰ- ਬਖਸ਼ਣ ਹਨਾ। ਜਿਵੇਂ ਕਿਹਾ ਸੀ ਗੁਰੂ ਰਵਿਦਾਸ ਜੀ ਨੇ ਵੀ ਮਤਲਬ ਉਹ ਗੰਢ ਅਹ ਜੋੜੇ ਗੰਢਦਾ ਨਹੀਂ, ਗੰਢਦਾ ਤਕਦੀਰਾਂ ਨੂੰ, ਤੇ ਉਸੇ ਤਰ੍ਹਾਂ ਵੀ ਮਤਲਬ ਸਾਰੇ ਆਪਦਾ ਆਪਦਾ ਉਹ ਕਰਦੇ ਰਹੋ ਹਨਾ, ਇੰਨੀ ਸੇਵਾ ਭਾਵਨਾ ਨਾਲ ਸਰਧਾ ਕਰਦੇ ਰਹੋ ਤੇ ਬਾ- ਬਾਬਾ ਰਵਿਦਾਸ ਜੀ ਜ਼ਰੂਰ ਕਿਰਪਾ ਕਰਨਗੇ। ਜੈ ਗੁਰਦੇਵ, ਧੰਨ ਗੁਰਦੇਵ।
ਭੋਗ ਪਏ ਨੇ ਅਖੰਡ ਪਾਠ ਸਾਹਿਬ ਦੇ।
ਚੜ੍ਹਿਆ ਆਕਾਸ਼ ਉੱਤੇ ਸੂਰਜ ਦਾ ਰੂਪ ਬਣ, ਦੁਨੀਆ 'ਚ ਵੰਡੀ ਰੁਸ਼ਨਾਈ ਰਮਦਾਸ ਨੇ। ਵੱਡੇ ਖੱਬੀ ਖਾਨਾਂ ਦੀਆਂ ਧੌਣਾਂ ਵਿੱਚੋਂ ਕਿੱਲ ਕੱਢੇ, ਉੱਚਿਆਂ ਦੀ ਧੌਣ ਸੀ ਝੁਕਾਈ ਰਮਦਾਸ ਨੇ। ਈਰਖੇ ਦੀ ਅੱਗ ਜਿਹੜੀ ਲਟਾ ਲਟ ਮੱਚਦੀ ਸੀ, ਠੰਡੀ ਕੀਤੀ ਐਸੀ ਝੜੀ ਲਾਈ ਰਮਦਾਸ ਨੇ। ਦੂਸਰੇ ਘੜੇ ਦੀ ਜਦੋਂ ਗੱਲ ਚੱਲੀ ਗੰਗਾ ਮਾਤਾ ਪੱਥਰੀ ਦੇ ਹੇਠ ਦੀ ਵਗਾਈ ਰਮਦਾਸ ਨੇ। ਨਾਗਰ ਦੇ ਕੋਲ ਜਦੋਂ ਜੰਜੂਆਂ ਦੀ ਗੱਲ ਚੱਲੀ, ਰੀਲ ਹੋਰ ਯੁੱਗ ਦੀ ਵਿਖਾਈ ਰਮਦਾਸ ਨੇ। ਮਾਨ ਤੇ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਸਾਡੇ ਅੱਜ ਭਗਵਾਨ ਰਮਦਾਸ ਭਗਤ ਦਾ ਹਰ ਸਾਲ ਦੀ ਤਰ੍ਹਾਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਤੇ ਸਾਰੇ ਰਮਦਾਸ ਭਗਤ ਦੀ ਫੁਲਵਾੜੀ ਦੇ ਸਹਿਯੋਗ ਦੇ ਨਾਲ ਬੜੀ ਸੇਵਾ ਕੀਤੀ ਹੈ ਤਨ ਮਨ ਧਨ ਦੇ ਨਾਲ। ਇਸ ਕਰਕੇ ਅਸੀਂ ਹਰ ਸਾਲ ਮਨਾਉਂਦੇ ਹਾਂ ਤੇ ਹਰ ਸਾਲ ਹੀ ਮਨਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਜੀ, ਕਿਵੇਂ ਦੇਖਦੇ ਹੋ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅੜਤਾਲੀ ਪ੍ਰਕਾਸ਼ ਪੁਰਬ ਮਨਾਇਆ ਗਿਆ ਨਾ ਪੂਰੇ ਪਿੰਡ ਦੇ ਸਹਿਯੋਗ ਨਾਲ, ਤਾਂ ਆਪਾਂ ਦੇਖਿਆ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ, ਸੰਗਤ ਪਹੁੰਚੀ ਹੋਈ ਸੀ।
ਅਸੀਂ ਜੀ ਅੱਜ ਸਾਡੇ ਭਗਤ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅੜਤਾਲੀਵਾਂ ਜਨਮ ਦਿਹਾੜਾ ਮਨਾਇਆ ਗਿਆ। ਵੈਸੇ ਤਾਂ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਹੀ ਇਸੇ ਤਰ੍ਹਾਂ ਮਨਾਉਂਦੇ ਆ ਰਹੇ ਹਾਂ। ਸਾਡੇ ਨਗਰ ਦੇ ਸਹਿਯੋਗ ਨਾਲ, ਬਹੁਤ ਹੀ ਇੱਕ ਸਾਡੇ ਨਗਰ ਦਾ ਸਹਿਯੋਗ ਹੈ, ਭਰਵਾਂ ਹੁੰਗਾਰਾ ਦਿੱਤਾ ਗਿਆ, ਬਹੁਤ ਹੀ ਇੱਕ ਵੱਡਾ ਇਕੱਠ ਹੁੰਦਾ ਹੈਗਾ। ਅੱਜ ਛੇ ਸੌ ਅੜਤਾਲੀਵਾਂ ਜਨਮ ਦਿਹਾੜਾ ਮਨਾਇਆ ਗਿਆ ਸਾਰੇ ਨਗਰ ਦੇ ਸਹਿਯੋਗ ਨਾਲ। ਸਾਡੇ ਨਗਰ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਪਣਾ ਲੀਡਰ ਸਾਹਿਬਾਨ ਮਾਨਸਾ ਹਲਕੇ ਤੋਂ ਸ੍ਰੀ ਪ੍ਰੇਮ ਕੁਮਾਰ ਅਰੋੜਾ ਜੀ ਵੀ ਪਹੁੰਚੇ ਸੀ, ਉਹ ਵੀ ਹਾਜ਼ਰੀ ਲਵਾ ਕੇ ਗਏ ਹੈ ਤੇ ਹੋਰ ਵੀ ਬਹੁਤ ਦੂਰੋਂ ਸੰਗਤਾਂ ਵਧੀਆ ਜਿੱਥੇ ਵੀ ਸੱਦਾ ਪੱਤਰ ਸਾਡੇ ਲਾਲੀ ਜੀ ਨੇ, ਗੁਰਦੇਵ ਸਿੰਘ ਲਾਲੀ ਜੀ ਸਾਡੇ ਪਿੰਡ ਦੇ ਨੇ ਤੇ ਹੋਰ ਸਾਰਾ ਨਗਰ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਆਪਣਾ ਬਾਬਾ ਰਵਿਦਾਸ ਭਗਤ ਜੀ ਦਾ ਜਨਮ ਦਿਹਾੜਾ ਇਸ ਸਾਲ ਮਨਾਉਂਦੇ ਆਉਂਦੇ ਆ। ਇਸ ਚੀਜ਼ ਨਾਲ ਸਾਨੂੰ ਹਰ ਇੱਕ ਬੰਦਾ ਬਾਣੀ ਸੁਣਦਾ, ਬਾਣੀ ਪੜ੍ਹਦਾ। ਤਿੰਨ ਦਿਨ ਲੰਗਰ ਵਰਤਿਆ ਗਿਆ, ਟੁੱਟ ਵਰਤਿਆ ਗਿਆ, ਤਿੰਨ ਦਿਨ ਬਾਣੀ ਪੜ੍ਹੀ ਗਈ ਹੈ। ਹਰੇਕ ਬੰਦਾ ਬਾਣੀ ਸੁਣਦਾ, ਅਮਨ ਸ਼ਾਂਤੀ ਮਿਲਦੀ ਆ, ਸਰੀਰ ਨੂੰ ਸਕੂਨ ਮਿਲਦਾ ਕਿ ਲੜਾਈ ਝਗੜਿਆਂ ਤੋਂ ਬੰਦਾ ਹੋਰ ਪਾਰਟੀ ਬਾਜੀ ਤੋਂ ਦੂਰ ਰਹਿੰਦਾ ਗਾ। ਇਸ ਤਰ੍ਹਾਂ ਪਿੰਡ 'ਚ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ। ਇਸ ਤਰ੍ਹਾਂ ਪ੍ਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਇਸੇ ਤਰ੍ਹਾਂ ਸਾਡੇ ਨਗਰ ਤੇ ਬਣੀ ਰਹੇ, ਜੋ ਸਾਡਾ ਨਗਰ ਦੇ ਸਹਿਯੋਗ ਨਾਲ ਇਸ ਤਰ੍ਹਾਂ ਅਸੀਂ ਅਖੰਡ ਪਾਠ ਸਾਹਿਬਾਨ ਦਿਨ ਜਨਮ ਦਿਹਾੜੇ ਮਨਾ ਮਨਾਉਂਦੇ ਰਹਿੰਦੇ ਆ ਅਤੇ ਇਸੇ ਤਰ੍ਹਾਂ ਹੀ ਮਨਾਉਂਦੇ ਰਹੀਏ। ਅਸੀਂ ਸਾਡੇ ਨਗਰ ਦਾ ਖੜਕ ਸਿੰਘ ਵਾਲੇ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਕਾਸ਼ ਉੱਤੇ ਸੂਰਜ ਦਾ ਰੂਪ ਬਣ ਦੁਨੀਆ 'ਚ ਵੰਡੀ ਰੁਸ਼ਨਾਈ ਰਮਦਾਸ ਨੇ। ਵੱਡੇ ਖੱਬੀ ਖਾਨਾਂ ਦੀਆਂ ਧੌਣਾਂ ਵਿੱਚੋਂ ਕਿੱਲ ਕੱਢੇ, ਉੱਚਿਆਂ ਦੀ ਧੌਣ ਸੀ ਝੁਕਾਈ ਰਮਦਾਸ ਨੇ। ਈਰਖੇ ਦੀ ਅੱਗ ਜਿਹੜੀ ਲਟਾ ਲਟ ਮੱਚਦੀ ਸੀ, ਠੰਡੀ ਕੀਤੀ ਐਸੀ ਝੜੀ ਲਾਈ ਰਮਦਾਸ ਨੇ। ਦੂਸਰੇ ਘੜੇ ਦੀ ਜਦੋਂ ਗੱਲ ਚੱਲੀ, ਗੰਗਾ ਮਾਤਾ ਪੱਥਰੀ ਦੇ ਹੇਠ ਦੀ ਵਗਾਈ ਰਮਦਾਸ ਨੇ। ਨਾਗਰ ਦੇ ਕੋਲ ਜਦੋਂ ਜੰਜੂਆਂ ਦੀ ਗੱਲ ਚੱਲੀ, ਰੀਲ ਹੋਰ ਯੁੱਗ ਦੀ ਵਿਖਾਈ ਰਮਦਾਸ ਨੇ। ਮਾਨ ਤੇ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਜੀ, ਸਾਡੇ ਅੱਜ ਭਗਵਾਨ ਰਮਦਾਸ ਭਗਤ ਦਾ ਹਰ ਸਾਲ ਦੀ ਤਰ੍ਹਾਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਤੇ ਸਾਰੇ ਰਮਦਾਸ ਭਗਤ ਦੀ ਫੁਲਵਾੜੀ ਦੇ ਸਹਿਯੋਗ ਦੇ ਨਾਲ ਬੜੀ ਸੇਵਾ ਕੀਤੀ ਹੈ ਤਨ ਮਨ ਧਨ ਦੇ ਨਾਲ। ਇਸ ਕਰਕੇ ਅਸੀਂ ਹਰ ਸਾਲ ਮਨਾਉਂਦੇ ਹਾਂ ਤੇ ਹਰ ਸਾਲ ਹੀ ਮਨਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।